Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਡੇਲ ਕਾਰਨੇਗੀ ਦੀ ਕਿਤਾਬ ਲੋਕ ਵਿਹਾਰ, ਪ੍ਰਭਾਵਸ਼ਾਲੀ ਵਿਅਕਤੀਤਵ ਦੀ ਕਲਾ। ਇਹ ਕਿਤਾਬ How to Win Friends and Influence People ਦਾ ਪੰਜਾਬੀ ਅਨੁਵਾਦ ਹੈ। ਅੱਜ ਆਪਾਂ ਪੜ੍ਹਾਂਗੇ ਇਸ ਦਾ ਅਧਿਆਇ ਸਫਲਤਾ ਹਾਸਲ ਕਰਨ ਲਈ ਲੋਕਾਂ ਨੂੰ ਪ੍ਰੇਰਿਤ ਕਰਨ ਦੀ ਕਾਰਗਰ ਤਕਨੀਕ। ਸਰਕਸ ਵਿੱਚ ਕੰਮ ਕਰਨ ਵਾਲਾ ਪੀਟ ਬਾਰਲੋ ਮੇਰਾ ਕਾਫੀ ਪੁਰਾਣਾ ਮਿੱਤਰ ਸੀ। ਪੂਰੀ ਜ਼ਿੰਦਗੀ ਉਸਨੇ ਸਰਕਸ ਅਤੇ ਮਨੋਰੰਜਕ ਸ਼ੋਅ ਕਰਨ ਵਿੱਚ ਹੀ ਬਿਤਾ ਦਿੱਤੀ ਸੀ। ਜਦੋਂ ਵੀ ਪੀਟ ਕਿਸੇ ਨਵੇਂ ਕੁੱਤੇ ਨੂੰ ਸਿਖਲਾਈ ਦਿੰਦਾ ਸੀ ਤਾਂ ਉਸ ਦ੍ਰਿਸ਼ ਨੂੰ ਵੇਖਣ ਵਿੱਚ ਮੈਨੂੰ ਬਹੁਤ ਮਜ਼ਾ ਆਉਂਦਾ ਸੀ। ਮੈਂ ਅਕਸਰ ਵੇਖਿਆ ਕਿ ਜਦੋਂ ਵੀ ਕੁੱਤਾ ਜ਼ਰਾ ਜਿੰਨਾ ਵੀ ਸੁਧਾਰ ਕਰਦਾ ਸੀ ਤਾਂ ਪੀਟ ਬੜੇ ਪਿਆਰ ਨਾਲ ਉਸ ਦੀ ਪਿੱਠ ਥਪਥਪਾਉਂਦੇ ਹੋਏ ਇੱਕ ਗੋਸ਼ਤ ਦਾ ਟੁਕੜਾ ਉਸ ਦੇ ਮੂੰਹ ਵਿੱਚ ਪਾ ਦਿੰਦਾ ਸੀ। ਉਂਝ ਇਹ ਕੋਈ ਨਵੀਂ ਗੱਲ ਨਹੀਂ ਸੀ। ਸਾਰੇ ਸਿਖਲਾਈ ਦੇਣ ਵਾਲੇ ਲੋਕ ਜਾਨਵਰਾਂ ਤੇ ਇਸੇ ਤਕਨੀਕ ਦੀ ਵਰਤੋਂ ਕਰਦੇ ਹਨ। ਪਰ ਇਸ ਤੱਥ ਬਾਰੇ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਜਦੋਂ ਅਸੀਂ ਵੇਖਦੇ ਹਾਂ ਕਿ ਇਹ ਤਕਨੀਕ ਕੁੱਤਿਆਂ ਤੇ ਇੰਨੀ ਜ਼ਿਆਦਾ ਅਸਰਦਾਰ ਹੈ, ਤਾਂ ਫਿਰ ਅਸੀਂ ਇਸ ਤਕਨੀਕ ਦੀ ਵਰਤੋਂ ਇਨਸਾਨਾਂ ਨੂੰ ਬਦਲਣ ਲਈ ਕਿਉਂ ਨਹੀਂ ਕਰਦੇ? ਕਿਉਂ ਨਹੀਂ ਅਸੀਂ ਕੋਰੜਿਆਂ ਦੀ ਜਗ੍ਹਾ ਗੋਸ਼ਤ ਦੀ ਵਰਤੋਂ ਕਰਦੇ? ਆਲੋਚਨਾ ਦੀ ਜਗ੍ਹਾ ਪ੍ਰਸ਼ੰਸਾ ਦੀ ਵਰਤੋਂ ਕਿਉਂ ਨਹੀਂ ਕਰਦੇ? ਸਾਨੂੰ ਤਾਂ ਜ਼ਰਾ ਜਿੰਨੇ ਸੁਧਾਰ ਲਈ ਵੀ ਪ੍ਰਸ਼ੰਸਾ ਕਰਨੀ ਚਾਹੀਦੀ ਹੈ। ਇਸੇ ਪ੍ਰਸ਼ੰਸਾ ਨਾਲ ਤਾਂ ਸਾਹਮਣੇ ਵਾਲੇ ਵਿਅਕਤੀ ਨੂੰ ਉਤਸ਼ਾਹ ਅਤੇ ਪ੍ਰੇਰਨਾ ਮਿਲਦੀ ਹੈ। ਪ੍ਰਸਿੱਧ ਮਨੋਵਿਗਿਆਨਿਕ ਜੇਮ ਲਾਇਰ ਆਪਣੀ ਪੁਸਤਕ I Haven't Much Baby But I Am All I Got ਵਿੱਚ ਲਿਖਦੇ ਹਨ, ਪ੍ਰਸ਼ੰਸਾ ਮਾਨਵੀ ਹਿਰਦੇ ਲਈ ਸੂਰਜ ਦੇ ਸੁਖਦਾਈ ਪ੍ਰਕਾਸ਼ ਵਾਂਗ ਹੁੰਦੀ ਹੈ। ਪ੍ਰਸ਼ੰਸਾ ਤੋਂ ਬਿਨਾਂ ਸਾਡੀ ਸ਼ਖਸੀਅਤ ਦਾ ਫੁੱਲ ਵਿਕਸਿਤ ਨਹੀਂ ਹੋ ਸਕਦਾ। ਪਰ ਫਿਰ ਵੀ ਬਹੁਤੇ ਲੋਕ ਦੂਜਿਆਂ ਨਾਲ ਵਿਹਾਰ ਕਰਦੇ ਸਮੇਂ ਆਲੋਚਨਾ ਰੂਪੀ ਸ਼ੀਤ ਹਵਾਵਾਂ ਨੂੰ ਹੱਲਾਸ਼ੇਰੀ ਦਿੰਦੇ ਹਨ ਅਤੇ ਆਪਣੇ ਸਾਥੀਆਂ ਨੂੰ ਪ੍ਰਸ਼ੰਸਾ ਰੂਪੀ ਸੁਖਦਾਈ ਧੁੱਪ ਤੋਂ ਵਾਂਝਿਤ ਰੱਖਦੇ ਹਨ। ਜਦੋਂ ਕਦੇ ਵੀ ਮੈਂ ਆਪਣੇ ਅਤੀਤ ਵਿੱਚ ਝਾਕਦਾ ਹਾਂ ਤਾਂ ਮੈਨੂੰ ਇਸ ਗੱਲ ਦਾ ਅਹਿਸਾਸ ਹੁੰਦਾ ਹੈ ਕਿ ਕਿਸ ਤਰ੍ਹਾਂ ਪ੍ਰਸ਼ੰਸਾ ਦੇ ਕੁਝ ਹੀ ਸ਼ਬਦਾਂ ਨੇ ਮੇਰੇ ਪੂਰੇ ਭਵਿੱਖ ਨੂੰ ਬਦਲ ਦਿੱਤਾ ਹੈ। ਕੀ ਇਹ ਗੱਲ ਤੁਹਾਡੇ ਜੀਵਨ ਤੇ ਵੀ ਖਰੀ ਉਤਰਦੀ ਹੈ ਜਾਂ ਨਹੀਂ? ਇਤਿਹਾਸ ਅਜਿਹੀਆਂ ਉਦਾਹਰਨਾਂ ਨਾਲ ਭਰਿਆ ਪਿਆ ਹੈ ਕਿ ਕਿਸ ਤਰ੍ਹਾਂ ਪ੍ਰਸ਼ੰਸਾ ਰੂਪੀ ਜਾਦੂਈ ਛੜੀ ਨੇ ਲੋਕਾਂ ਦੇ ਸੰਪੂਰਨ ਜੀਵਨ ਨੂੰ ਬਦਲ ਕੇ ਰੱਖ ਦਿੱਤਾ ਸੀ। ਉਦਾਹਰਨ ਵਜੋਂ, ਦਸ ਸਾਲ ਦਾ ਇੱਕ ਬੱਚਾ ਕੁਝ ਸਾਲ ਪਹਿਲਾਂ ਨੇਪਲਸ ਦੀ ਇੱਕ ਫੈਕਟਰੀ ਵਿੱਚ ਕੰਮ ਕਰ ਰਿਹਾ ਸੀ। ਬਚਪਨ ਤੋਂ ਹੀ ਉਸ ਦੀ ਦਿਲੀ ਇੱਛਾ ਸੀ ਕਿ ਉਹ ਗਾਇਕ ਬਣੇ, ਪਰ ਉਸ ਦੇ ਪਹਿਲੇ ਸੰਗੀਤ ਅਧਿਆਪਕ ਨੇ ਉਸ ਦੇ ਸਾਰੇ ਉਤਸ਼ਾਹ ਤੇ ਠੰਡਾ ਪਾਣੀ ਫੇਰ ਦਿੱਤਾ ਸੀ। ਤੁਹਾਡੀ ਆਵਾਜ਼ ਵਿੱਚ ਨਾ ਮਾਤਰ ਜੇ ਵੀ ਦਮ ਨਹੀਂ। ਜਦੋਂ ਗਾਉਂਦੇ ਹੋ ਤਾਂ ਲੱਗਦਾ ਹੈ ਕਿ ਕੋਈ ਸ਼ਟਰ ਹਵਾ ਨਾਲ ਡਿੱਗ ਰਿਹਾ ਹੋਵੇ। ਤੁਸੀਂ ਤਾਂ ਕਦੇ ਵੀ ਗਾਇਕ ਬਣ ਹੀ ਨਹੀਂ ਸਕਦੇ। ਪਰ ਉਸ ਦੀ ਮਾਂ, ਜੋ ਬੇਹੱਦ ਗਰੀਬ ਸੀ, ਉਸ ਨੇ ਉਸ ਬੱਚੇ ਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਿਆ। ਉਸ ਨੇ ਉਸ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਉਸ ਵਿੱਚ ਹੌਲੀ-ਹੌਲੀ ਸੁਧਾਰ ਹੋ ਰਿਹਾ ਹੈ ਅਤੇ ਇੱਕ ਦਿਨ ਉਹ ਗਾਇਕ ਜ਼ਰੂਰ ਬਣੇਗਾ। ਆਪਣੇ ਬੱਚੇ ਨੂੰ ਸੰਗੀਤ ਦੀ ਸਿੱਖਿਆ ਦਿਵਾਉਣ ਲਈ ਉਸ ਮਾਂ ਨੇ ਬਹੁਤ ਮਿਹਨਤ ਕੀਤੀ। ਉਸ ਗਰੀਬ ਮਾਂ ਦੇ ਉਤਸ਼ਾਹ ਅਤੇ ਪ੍ਰਸ਼ੰਸਾ ਦੋਵਾਂ ਨੇ ਮਿਲ ਕੇ ਉਸ ਬੱਚੇ ਦੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਉਸ ਬੱਚੇ ਦਾ ਨਾਂ ਸੀ ਐਨਰਿਕੋ ਕੈਰੂਸੋ, ਜੋ ਅੱਗੇ ਚੱਲ ਕੇ ਆਪਣੇ ਜ਼ਮਾਨੇ ਦਾ ਮਹਾਨ ਅਤੇ ਪ੍ਰਸਿੱਧ ਓਪੇਰਾ ਗਾਇਕ ਬਣਿਆ। ਇਹ ਉੱਨੀਵੀਂ ਸਦੀ ਦੇ ਮੁੱਢਲੇ ਦਿਨਾਂ ਦੀ ਗੱਲ ਹੈ, ਜਦੋਂ ਇੱਕ ਲੰਡਨ ਦਾ ਨੌਜਵਾਨ ਲੇਖਕ ਬਣਨਾ ਚਾਹੁੰਦਾ ਸੀ, ਪਰ ਉਸ ਨੂੰ ਲੱਗਦਾ ਸੀ ਕਿ ਹਰ ਚੀਜ਼ ਉਸ ਦੇ ਵਿਰੁੱਧ ਹੈ। ਉਹ ਕੇਵਲ ਚਾਰ ਪੰਜ ਸਾਲ ਹੀ ਸਕੂਲ ਜਾ ਸਕਿਆ। ਆਪਣਾ ਕਰਜ਼ਾ ਨਾ ਚੁਕਾ ਸਕਣ ਕਾਰਨ ਇਸ ਨੌਜਵਾਨ ਦੇ ਪਿਤਾ ਜੇਲ੍ਹ ਵਿੱਚ ਕੈਦ ਸਨ ਅਤੇ ਇਹ ਨੌਜਵਾਨ ਅਕਸਰ ਹੀ ਭੁੱਖਾ ਰਹਿ ਜਾਂਦਾ ਸੀ। ਫਿਰ ਉਸ ਨੂੰ ਚੂਹਿਆਂ ਨਾਲ ਭਰੇ ਇੱਕ ਵੇਅਰ ਹਾਊਸ ਵਿੱਚ ਬੋਤਲਾਂ ਤੇ ਲੇਬਲ ਲਾਉਣ ਦਾ ਕੰਮ ਮਿਲ ਗਿਆ। ਉਹ ਤਾਂ ਆਪਣੀ ਜ਼ਿੰਦਗੀ ਹਨੇਰੇ ਵਿੱਚ ਗੁਜ਼ਾਰ ਰਿਹਾ ਸੀ। ਆਪਣੀ ਲਿਖਤ ਯੋਗਤਾ ਤੇ ਉਸ ਨੂੰ ਜ਼ਰਾ ਵੀ ਵਿਸ਼ਵਾਸ ਨਹੀਂ ਸੀ। ਇਸ ਲਈ ਉਸ ਨੇ ਆਪਣੇ ਹੱਥ ਲਿਖਤ ਖਰੜਾ ਰਾਤ ਦੇ ਹਨੇਰੇ ਵਿੱਚ ਇੱਕ ਡਾਕ ਵਾਲੇ ਡੱਬੇ ਵਿੱਚ ਪਾਇਆ ਤਾਂ ਕਿ ਕੋਈ ਉਸ ਦਾ ਮਜ਼ਾਕ ਨਾ ਉਡਾਵੇ। ਇੱਕ ਤੋਂ ਬਾਅਦ ਇੱਕ ਕਹਾਣੀ, ਹਰ ਕਹਾਣੀ ਰੱਦ ਕਰ ਦਿੱਤੀ ਗਈ। ਅੰਤ ਵਿੱਚ ਉਹ ਮਹਾਨ ਦਿਨ ਆ ਹੀ ਗਿਆ ਜਦੋਂ ਉਸ ਦੀ ਇੱਕ ਕਹਾਣੀ ਪ੍ਰਵਾਨ ਕਰ ਲਈ ਗਈ। ਉਸ ਕਹਾਣੀ ਬਦਲੇ ਉਸ ਨੂੰ ਇੱਕ ਵੀ ਪੈਸਾ ਨਹੀਂ ਮਿਲਿਆ, ਪਰ ਇੱਕ ਸੰਪਾਦਕ ਨੇ ਉਸ ਦੀ ਪ੍ਰਸ਼ੰਸਾ ਕੀਤੀ। ਉਹ ਤਾਂ ਜਿਵੇਂ ਖੁਸ਼ੀ ਨਾਲ ਪਾਗਲ ਜਿਹਾ ਹੋ ਗਿਆ ਅਤੇ ਸੜਕਾਂ ਤੇ ਪਗਲਾਇਆ ਜਿਹਾ ਘੁੰਮਦਾ ਰਿਹਾ ਅਤੇ ਉਸ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਝਲਕ ਪਏ। ਉਸੇ ਇੱਕ ਪ੍ਰਸ਼ੰਸਾ, ਇੱਕ ਸਨਮਾਨ ਨੇ ਉਸ ਦੀ ਜ਼ਿੰਦਗੀ ਬਦਲ ਦਿੱਤੀ। ਕਾਰਨ ਇਹ ਕਿ ਜੇਕਰ ਉਸ ਨੂੰ ਇਹ ਪ੍ਰਸ਼ੰਸਾ ਨਾ ਮਿਲੀ ਹੁੰਦੀ ਤਾਂ ਉਹ ਤਾਂ ਸਾਰੀ ਉਮਰ ਚੂਹਿਆਂ ਨਾਲ ਭਰੀਆਂ ਫੈਕਟਰੀਆਂ ਵਿੱਚ ਬੋਤਲਾਂ ਤੇ ਲੇਬਲ ਲਾਉਣ ਵਿੱਚ ਹੀ ਗੁਜ਼ਾਰ ਦਿੰਦਾ। ਉਂਝ ਤਾਂ ਤੁਸੀਂ ਸਾਰਿਆਂ ਨੇ ਵੀ ਉਸ ਨੌਜਵਾਨ ਦਾ ਨਾਂ ਜ਼ਰੂਰ ਸੁਣਿਆ ਹੋਵੇਗਾ। ਉਸ ਦਾ ਨਾਂ ਸੀ ਚਾਰਲਸ ਡਿਕੇਂਸ। ਲੰਡਨ ਦਾ ਹੀ ਇੱਕ ਹੋਰ ਨੌਜਵਾਨ ਡਰਾਈ ਗੁੱਡਸ ਸਟੋਰ ਵਿੱਚ ਕਲਰਕ ਸੀ। ਸਵੇਰ ਪੰਜ ਵਜੇ ਉੱਠ ਕੇ ਉਹ ਸਾਰੇ ਸਟੋਰ ਦੀ ਸਫਾਈ ਕਰਦਾ ਸੀ ਅਤੇ ਦਿਨ ਵਿੱਚ ਚੌਦਾਂ ਪੰਦਰਾਂ ਘੰਟੇ ਲਗਾਤਾਰ ਕੰਮ ਕਰਦਾ ਸੀ। ਦੋ ਸਾਲਾਂ ਤੱਕ ਇਹੀ ਕੰਮ ਕਰਦੇ ਕਰਦੇ ਉਹ ਬੋਰ ਹੋ ਗਿਆ ਸੀ। ਇੱਕ ਦਿਨ ਸਵੇਰ ਉੱਠ ਕੇ ਉਸ ਨੇ ਬਿਨਾਂ ਨਾਸ਼ਤਾ ਕੀਤੇ ਉਹ ਪੰਦਰਾਂ ਮੀਲ ਚੱਲ ਕੇ ਆਪਣੀ ਮਾਂ ਨੂੰ ਮਿਲਣ ਚਲਾ ਗਿਆ, ਜੋ ਹਾਊਸਕੀਪਿੰਗ ਦਾ ਕੰਮ ਕਰਦੀ ਸੀ। ਉਹ ਬੇਹੱਦ ਦੁਖੀ ਅਤੇ ਪਰੇਸ਼ਾਨ ਸੀ। ਉਸ ਨੇ ਸਾਰਾ ਦੁੱਖੜਾ ਆਪਣੀ ਮਾਂ ਦੇ ਸਾਹਮਣੇ ਰੋ ਦਿੱਤਾ। ਨਾਲ ਹੀ ਨਾਲ ਇਹ ਵੀ ਕਹਿ ਦਿੱਤਾ ਕਿ ਜੇਕਰ ਕੁਝ ਸਮਾਂ ਹੋਰ ਉਸ ਨੂੰ ਉਸੇ ਸਟੋਰ ਤੇ ਕੰਮ ਕਰਨਾ ਪਿਆ ਤਾਂ ਉਹ ਆਤਮ ਹੱਤਿਆ ਕਰ ਲਵੇਗਾ।
ਉਸ ਤੋਂ ਬਾਅਦ ਉਸ ਨੇ ਆਪਣੇ ਪੁਰਾਣੇ ਸਕੂਲ ਅਧਿਆਪਕ ਨੂੰ ਇੱਕ ਦੁੱਖ ਭਰਿਆ ਲੰਮਾ ਪੱਤਰ ਲਿਖਿਆ। ਪੱਤਰ ਵਿੱਚ ਉਸ ਨੇ ਸਾਫ਼-ਸਾਫ਼ ਲਿਖ ਦਿੱਤਾ ਸੀ ਕਿ ਉਹ ਪੂਰੀ ਤਰ੍ਹਾਂ ਟੁੱਟ ਚੁੱਕਿਆ ਹੈ ਅਤੇ ਹੁਣ ਅੱਗੇ ਜਿਊਣਾ ਨਹੀਂ ਚਾਹੁੰਦਾ। ਇਸ ਪੱਤਰ ਦੇ ਜਵਾਬ ਵਿੱਚ ਉਸ ਟੀਚਰ ਨੇ ਉਸ ਦੀ ਪ੍ਰਸ਼ੰਸਾ ਕਰਦੇ ਹੋਏ ਲਿਖਿਆ ਕਿ ਉਹ ਬੁੱਧੀਮਾਨ ਹੈ ਅਤੇ ਬਿਹਤਰ ਜ਼ਿੰਦਗੀ ਦਾ ਹੱਕਦਾਰ ਹੈ। ਉਹਨਾਂ ਨੇ ਉਸ ਦੇ ਸਾਹਮਣੇ ਟੀਚਰ ਦਾ ਕੰਮ ਕਰਨ ਦਾ ਵੀ ਪ੍ਰਸਤਾਵ ਰੱਖ ਦਿੱਤਾ। ਪ੍ਰਸ਼ੰਸਾ ਰੂਪੀ ਦੋ ਚਾਰ ਸ਼ਬਦਾਂ ਨੇ ਹੀ ਉਸ ਬੱਚੇ ਦਾ ਜੀਵਨ ਬਦਲ ਦਿੱਤਾ ਅਤੇ ਉਸ ਨੇ ਅੰਗਰੇਜ਼ੀ ਸਾਹਿਤ ਦੇ ਇਤਿਹਾਸ ਵਿੱਚ ਵੀ ਅਮਿੱਟ ਛਾਪ ਛੱਡੀ। ਅੱਗੇ ਜਾ ਕੇ ਇਸੇ ਲੜਕੇ ਨੇ ਅਣਗਿਣਤ ਬੈਸਟ ਸੇਲਿੰਗ ਪੁਸਤਕਾਂ ਲਿਖ ਦਿੱਤੀਆਂ ਅਤੇ ਆਪਣੀ ਕਲਮ ਦੇ ਜਾਦੂ ਨਾਲ ਹੀ ਲੱਖਾਂ ਕਰੋੜਾਂ ਡਾਲਰ ਕਮਾ ਲਏ। ਤੁਸੀਂ ਇਸ ਦਾ ਨਾਂ ਵੀ ਜ਼ਰੂਰ ਸੁਣਿਆ ਹੋਵੇਗਾ। ਇਸ ਦਾ ਨਾਂ ਸੀ H G Wells. B S Skinner ਦੀ ਸਿੱਖਿਆ ਦੀ ਮੂਲ ਧਾਰਨਾ ਆਲੋਚਨਾ ਦੀ ਬਜਾਏ ਪ੍ਰਸ਼ੰਸਾ ਸੀ। ਇਹਨਾਂ ਨੇ ਜਾਨਵਰਾਂ ਤੇ ਮਨੁੱਖਾਂ ਦੋਵਾਂ ਤੇ ਹੋਏ ਪ੍ਰਯੋਗਾਂ ਨਾਲ ਇਹ ਸਿੱਧ ਕਰ ਦਿਖਾਇਆ ਕਿ ਜਦੋਂ ਪ੍ਰਸ਼ੰਸਾ ਜ਼ਿਆਦਾ ਅਤੇ ਆਲੋਚਨਾ ਘੱਟ ਮਿਲਦੀ ਹੈ, ਤਾਂ ਸਾਰਿਆਂ ਨੂੰ ਚੰਗਾ ਅਤੇ ਬਿਹਤਰ ਕੰਮ ਕਰਨ ਦੀ ਪ੍ਰੇਰਨਾ ਮਿਲਦੀ ਹੈ। ਰਾਕੀ ਮਾਊਂਟ, ਨਾਰਥ ਕੈਰੋਲੀਨਾ ਦੇ ਜਾਨ ਇੰਗੇਲਸਬਾ ਨੇ ਤਾਂ ਆਪਣੇ ਬੱਚਿਆਂ ਨਾਲ ਵੀ ਇਸੇ ਤਕਨੀਕ ਨੂੰ ਅਪਣਾਇਆ ਸੀ। ਬਹੁਤੇ ਮਾਂ-ਬਾਪ ਵਾਂਗ ਇਸ ਪਰਿਵਾਰ ਵਿੱਚ ਬੱਚਿਆਂ ਨਾਲ ਚੀਕਦੇ ਚਿੱਲਾਉਂਦੇ ਗੱਲਾਂ ਹੁੰਦੀਆਂ ਸਨ, ਜਿਸ ਨਾਲ ਬੱਚੇ ਬਿਹਤਰ ਨਾ ਬਣ ਕੇ ਬਦਤਰ ਬਣ ਰਹੇ ਸਨ ਅਤੇ ਮਾਂ-ਬਾਪ ਵੀ ਖੁਸ਼ ਨਹੀਂ ਰਹਿ ਸਕਦੇ ਸਨ। ਮਿਸਟਰ ਜਾਨ ਨੂੰ ਇਸ ਸਮੱਸਿਆ ਦਾ ਕੋਈ ਹੱਲ ਨਜ਼ਰ ਨਹੀਂ ਸੀ ਆ ਰਿਹਾ। ਫਿਰ ਉਹਨਾਂ ਨੇ ਇਸ ਸਥਿਤੀ ਨਾਲ ਨਿਪਟਣ ਲਈ ਸਾਡੇ ਕੋਰਸ ਵਿੱਚ ਸਿਖਾਏ ਗਏ ਸਿਧਾਂਤਾਂ ਨੂੰ ਅਪਣਾਉਣ ਦਾ ਨਿਰਣਾ ਲਿਆ। ਉਹਨਾਂ ਨੇ ਸਾਨੂੰ ਦੱਸਿਆ, ਅਸੀਂ ਬੱਚਿਆਂ ਦੀਆਂ ਗਲਤੀਆਂ ਲੱਭਣ ਦੀ ਜਗ੍ਹਾ ਉਹਨਾਂ ਦੀ ਪ੍ਰਸ਼ੰਸਾ ਕਰਨ ਦਾ ਫੈਸਲਾ ਕੀਤਾ। ਇਹ ਕੋਈ ਸੌਖਾ ਕੰਮ ਨਹੀਂ ਸੀ, ਕਿਉਂਕਿ ਉਹ ਅਕਸਰ ਹੀ ਗਲਤੀਆਂ ਕਰਦੇ ਸੀ ਅਤੇ ਸਾਨੂੰ ਪ੍ਰਸ਼ੰਸਾਤਮਕ ਕਾਰਜ ਲੱਭਣ ਵਿੱਚ ਕਾਫੀ ਪਰੇਸ਼ਾਨੀ ਹੁੰਦੀ ਸੀ। ਪਰ ਅਸੀਂ ਸਬਰ ਤੋਂ ਕੰਮ ਲਿਆ ਅਤੇ ਫਿਰ ਉਹਨਾਂ ਦੀ ਤਾਰੀਫ਼ ਕਰਨ ਵਾਲੀਆਂ ਗੱਲਾਂ ਲੱਭ ਹੀ ਲਈਆਂ। ਫਿਰ ਤਾਂ ਇੱਕ ਦੋ ਦਿਨਾਂ ਵਿੱਚ ਹੀ ਉਹਨਾਂ ਦੀਆਂ ਸ਼ੈਤਾਨੀਆਂ ਕਾਫੀ ਘੱਟ ਹੋ ਗਈਆਂ। ਉਹ ਤਾਂ ਸਾਡੀ ਪ੍ਰਸ਼ੰਸਾ ਦੀ ਇੱਛਾ ਵਿੱਚ ਚੰਗੇ ਬੱਚੇ ਬਣਨ ਦੀ ਕੋਸ਼ਿਸ਼ ਕਰ ਰਹੇ ਸਨ। ਇਸ ਲਈ ਉਹ ਬਹੁਤ ਮਿਹਨਤ ਕਰ ਰਹੇ ਸਨ ਅਤੇ ਸਾਨੂੰ ਦੋਵਾਂ ਨੂੰ ਹੀ ਵਿਸ਼ਵਾਸ ਨਹੀਂ ਹੋ ਰਿਹਾ ਸੀ। ਜ਼ਾਹਿਰ ਹੈ, ਇਹ ਸਭ ਜ਼ਿਆਦਾ ਦਿਨਾਂ ਤੱਕ ਨਹੀਂ ਚੱਲਿਆ, ਪਰ ਫਿਰ ਵੀ ਉਹਨਾਂ ਦੇ ਅੰਦਰ ਜੋ ਸਧਾਰਨ ਵਿਹਾਰ ਵਿਕਸਿਤ ਹੋਇਆ, ਉਹ ਪਹਿਲਾਂ ਨਾਲੋਂ ਤਾਂ ਕਈ ਗੁਣਾ ਬਿਹਤਰ ਸੀ। ਅਤੇ ਇਹ ਸਭ ਸੁਧਾਰ ਕਿਵੇਂ ਹੋਇਆ? ਕਿਉਂਕਿ ਬੱਚਿਆਂ ਦੇ ਗਲਤ ਕੰਮਾਂ ਦੀ ਆਲੋਚਨਾ ਕਰਨ ਦੀ ਜਗ੍ਹਾ ਅਸੀਂ ਉਹਨਾਂ ਦੇ ਥੋੜ੍ਹੇ ਜਿਹੇ ਹੀ ਸੁਧਾਰ ਦੀ ਖੂਬ ਪ੍ਰਸ਼ੰਸਾ ਕੀਤੀ ਸੀ। ਇਹ ਤਕਨੀਕ ਨੌਕਰੀ ਵਿੱਚ ਵੀ ਕਾਰਗਰ ਹੁੰਦੀ ਹੈ।
ਵੁੱਡਲੈਂਡ ਹਿਲਸ, ਕੈਲੀਫੋਰਨੀਆ ਦੇ ਕੀਥ ਰੂਪਰ ਨੇ ਇਸ ਸਿਧਾਂਤ ਨੂੰ ਆਪਣੀ ਕੰਪਨੀ ਵਿੱਚ ਅਜ਼ਮਾ ਕੇ ਦੇਖਿਆ ਸੀ। ਉਸ ਦੀ ਪ੍ਰਿੰਟ ਸ਼ਾਪ ਵਿੱਚ ਇੱਕ ਬਹੁਤ ਵੱਡੀ ਕੁਆਲਿਟੀ ਦਾ ਕੰਮ ਆਇਆ। ਜਿਸ ਪ੍ਰਿੰਟਰ ਨੇ ਉਹ ਕੰਮ ਕੀਤਾ ਸੀ, ਉਸ ਕੋਲ ਇੱਕ ਨਵਾਂ ਕਰਮਚਾਰੀ ਆਇਆ ਸੀ ਜੋ ਆਪਣੀ ਨੌਕਰੀ ਨਾਲ ਸਹੀ ਤਾਲਮੇਲ ਨਹੀਂ ਬਿਠਾ ਰਿਹਾ ਸੀ ਅਤੇ ਉਸ ਦਾ ਸੁਪਰਵਾਈਜ਼ਰ ਉਸ ਦੇ ਲਈ ਇਸੇ ਨਕਾਰਾਤਮਕ ਰਵੱਈਏ ਦੀ ਵਜ੍ਹਾ ਕਰਕੇ ਪਰੇਸ਼ਾਨ ਸੀ ਅਤੇ ਉਸ ਨੂੰ ਨੌਕਰੀ ਤੋਂ ਹਟਾਉਣ ਦਾ ਮਨ ਬਣਾ ਰਿਹਾ ਸੀ। ਜਿਵੇਂ ਹੀ ਮਿਸਟਰ ਰੋਪਰ ਨੂੰ ਇਸ ਸਥਿਤੀ ਬਾਰੇ ਪਤਾ ਲੱਗਿਆ ਤਾਂ ਉਹ ਖੁਦ ਹੀ ਉਸ ਪ੍ਰਿੰਟ ਸ਼ਾਪ ਵਿੱਚ ਗਏ ਅਤੇ ਉਸ ਨੌਜਵਾਨ ਨਾਲ ਗੱਲ ਕੀਤੀ। ਉਹਨਾਂ ਨੇ ਦੱਸਿਆ ਕਿ ਉਹ ਉਸ ਦੇ ਕੰਮ ਨੂੰ ਵੇਖ ਕੇ ਬਹੁਤ ਖੁਸ਼ ਹੋਏ ਸਨ ਅਤੇ ਨਾਲ ਹੀ ਇਹ ਵੀ ਦੱਸ ਦਿੱਤਾ ਕਿ ਉਹਨਾਂ ਦੀ ਦੁਕਾਨ ਵਿੱਚ ਹੋਣ ਵਾਲਾ ਇਹ ਹੁਣ ਤੱਕ ਦਾ ਸਭ ਤੋਂ ਵਧੀਆ ਕੰਮ ਹੈ। ਤੁਹਾਨੂੰ ਕੀ ਲੱਗਦਾ ਕਿ ਇਸ ਪ੍ਰਸ਼ੰਸਾ ਨੇ ਕੰਪਨੀ ਪ੍ਰਤੀ ਨੌਜਵਾਨ ਪ੍ਰਿੰਟਰ ਦੇ ਰਵੱਈਏ ਵਿੱਚ ਕੋਈ ਪਰਿਵਰਤਨ ਆਇਆ ਹੋਵੇਗਾ? ਕੁਝ ਹੀ ਸਮੇਂ ਵਿੱਚ ਚਮਤਕਾਰ ਹੋ ਗਿਆ। ਉਸ ਨੇ ਆਪਣੇ ਸਾਰੇ ਕਰਮਚਾਰੀਆਂ ਨੂੰ ਦੱਸ ਦਿੱਤਾ ਕਿ ਕੰਪਨੀ ਵਿੱਚ ਕੋਈ ਅਜਿਹਾ ਵੀ ਹੈ ਜੋ ਚੰਗੇ ਕੰਮ ਕਰਨ ਦੀ ਕਦਰ ਕਰਦਾ ਹੈ। ਹੁਣ ਤਾਂ ਉਹ ਇੱਕ ਵਫਾਦਾਰ ਅਤੇ ਸਮਰਪਿਤ ਯੋਗ ਕਰਮਚਾਰੀ ਹੈ। ਹੁਣ ਮਿਸਟਰ ਰੋਪਰ ਨੇ ਉਸ ਨੌਜਵਾਨ ਪ੍ਰਿੰਟਰ ਦੀ ਚਾਪਲੂਸੀ ਤਾਂ ਨਹੀਂ ਕੀਤੀ ਸੀ ਕਿ ਉਹ ਤੁਹਾਡਾ ਕੰਮ ਚੰਗਾ ਹੈ। ਉਸ ਨੇ ਤਾਂ ਪ੍ਰਸ਼ੰਸਾ ਕੀਤੀ ਸੀ ਕਿ ਉਸ ਦਾ ਕੰਮ ਕਿਉਂ ਚੰਗਾ ਸੀ, ਕਿਉਂਕਿ ਉਸ ਨੂੰ ਸਧਾਰਨ ਚਾਪਲੂਸੀ ਭਰੀਆਂ ਗੱਲਾਂ ਦੀ ਜਗ੍ਹਾ ਕਿਸੇ ਵਿਸ਼ੇਸ਼ ਉਪਲਬਧੀ ਲਈ ਸਰਾਹਨਾ ਮਿਲੀ ਸੀ। ਇਸ ਲਈ ਉਹ ਤਾਰੀਫ ਉਸ ਪ੍ਰਿੰਟਰ ਲਈ ਜ਼ਿਆਦਾ ਮਹੱਤਵਪੂਰਨ ਬਣ ਗਈ ਸੀ। ਪ੍ਰਸ਼ੰਸਾ ਤਾਂ ਹਰ ਵਿਅਕਤੀ ਨੂੰ ਚੰਗੀ ਲੱਗਦੀ ਹੈ, ਪਰ ਜਦੋਂ ਪ੍ਰਸ਼ੰਸਾ ਕਿਸੇ ਵਿਸ਼ੇਸ਼ ਕੰਮ ਲਈ ਕੀਤੀ ਜਾਂਦੀ ਹੈ ਤਾਂ ਉਸ ਦਾ ਮਹੱਤਵ ਕਈ ਗੁਣਾ ਵੱਧ ਜਾਂਦਾ ਹੈ। ਹਰ ਇਨਸਾਨ ਪ੍ਰਸ਼ੰਸਾ ਅਤੇ ਚਾਪਲੂਸੀ ਵਿੱਚ ਅੰਤਰ ਸਮਝਦਾ ਹੈ। ਇੱਕ ਸ਼ਬਦ ਸੁਣਦੇ ਹੀ ਅਸੀਂ ਸਮਝ ਜਾਂਦੇ ਹਾਂ ਕਿ ਸਾਹਮਣੇ ਵਾਲਾ ਸਿਰਫ ਆਪਣਾ ਉੱਲੂ ਸਿੱਧਾ ਕਰ ਰਿਹਾ ਹੈ ਜਾਂ ਫਿਰ ਆਪਣੇ ਦਿਲ ਦੀਆਂ ਗਹਿਰਾਈਆਂ ਵਿੱਚ ਸਾਡੀ ਪ੍ਰਸ਼ੰਸਾ ਕਰ ਰਿਹਾ ਹੈ। ਤਾਂ ਹਮੇਸ਼ਾ ਯਾਦ ਰੱਖੋ, ਪੂਰੀ ਦੁਨੀਆ ਪ੍ਰਸ਼ੰਸਾ ਅਤੇ ਸਨਮਾਨ ਦੀ ਇੱਛੁਕ ਹੈ ਅਤੇ ਲੋਕ ਇਹਨਾਂ ਨੂੰ ਹਾਸਲ ਕਰਨ ਲਈ ਕੁਝ ਵੀ ਕਰਨ ਲਈ ਤਿਆਰ ਰਹਿੰਦੇ ਹਨ, ਪਰ ਝੂਠੀ ਚਾਪਲੂਸੀ ਨੂੰ ਸਾਰੇ ਘ੍ਰਿਣਾ ਕਰਦੇ ਹਨ। ਇਸ ਗੱਲ ਨੂੰ ਮੈਂ ਦੁਬਾਰਾ ਦੁਹਰਾਉਣਾ ਚਾਹੁੰਦਾ ਹਾਂ ਕਿ ਇਸ ਪੁਸਤਕ ਦੇ ਸਿਖਾਏ ਗਏ ਸਾਰੇ ਸਿਧਾਂਤ ਉਦੋਂ ਹੀ ਕੰਮ ਕਰਨਗੇ ਜਦੋਂ ਤੁਸੀਂ ਕਿਸੇ ਵੀ ਗੱਲ ਨੂੰ ਸੱਚੇ ਦਿਲੋਂ ਕਹੋਗੇ ਜਾਂ ਕਰੋਗੇ। ਮੈਂ ਤੁਹਾਨੂੰ ਚਲਾਕੀ ਰੂਪੀ ਘੁੱਟੀ ਨਹੀਂ ਪਿਲਾ ਰਿਹਾ, ਬਲਕਿ ਮੈਂ ਤਾਂ ਕੇਵਲ ਸਫਲ ਜੀਵਨ ਜਿਉਣ ਦੇ ਕੁਝ ਨਵੀਨ ਅਤੇ ਕੁਝ ਮੁੱਢਲੇ ਸਿਧਾਂਤ ਸਿਖਾ ਰਿਹਾ ਹਾਂ। ਤਾਂ ਕੀ ਤੁਸੀਂ ਵੀ ਲੋਕਾਂ ਨੂੰ ਬਦਲਣ ਦਾ ਬੇੜਾ ਚੁੱਕਿਆ ਹੈ? ਜੇਕਰ ਅਸੀਂ ਸਭ ਆਪਣੇ ਸੰਪਰਕ ਵਿੱਚ ਆਉਣ ਵਾਲੇ ਲੋਕਾਂ ਨੂੰ ਪ੍ਰੇਰਿਤ ਕਰੀਏ ਤਾਂ ਅਸੀਂ ਜਾਣ ਜਾ ਸਕਾਂਗੇ ਕਿ ਹਰ ਇਨਸਾਨ ਵਿੱਚ ਬਹੁਤ ਸਾਰੀਆਂ ਵਿਸ਼ੇਸ਼ਤਾਵਾਂ, ਬਹੁਤ ਸਾਰੀਆਂ ਸੰਭਾਵਨਾਵਾਂ ਲੁਕੀਆਂ ਹੁੰਦੀਆਂ ਹਨ। ਜੇਕਰ ਤੁਹਾਨੂੰ ਇਹ ਸਭ ਅਥਕਥਨੀ ਲੱਗਦਾ ਹੈ ਤਾਂ ਵਿਲੀਅਮ ਜੇਮਸ ਦੇ ਬੁੱਧੀਮਾਨ ਭਰੇ ਸ਼ਬਦ ਸੁਣੋ। ਉਹ ਤਾਂ ਅਮਰੀਕਾ ਦੇ ਉੱਤਮ ਮਨੋਵਿਗਿਆਨਿਕ ਅਤੇ ਉੱਚ ਕੋਟੀ ਦੇ ਦਾਰਸ਼ਨਿਕ ਸਨ।
ਜੋ ਕੁਝ ਵੀ ਅਸੀਂ ਹਾਂ, ਉਸ ਦੀ ਤੁਲਨਾ ਵਿੱਚ ਅਸੀਂ ਕੇਵਲ ਅੱਧੇ ਜਾਗੇ ਹੋਏ ਹੁੰਦੇ ਹਾਂ। ਅਸੀਂ ਆਪਣੀਆਂ ਸਮਰੱਥਾਵਾਂ ਨੂੰ ਚੰਗੀ ਤਰ੍ਹਾਂ ਪਛਾਣ ਹੀ ਨਹੀਂ ਸਕਦੇ। ਅਸੀਂ ਆਪਣੀ ਮਾਨਸਿਕਤਾ ਅਤੇ ਸਰੀਰਕ ਯੋਗਤਾ ਦਾ ਇੱਕ ਛੋਟਾ ਜਿਹਾ ਹਿੱਸਾ ਹੀ ਵਰਤ ਸਕਦੇ ਹਾਂ। ਮਨੁੱਖ ਆਪਣੀਆਂ ਸਾਰੀਆਂ ਸਮਰੱਥਾਵਾਂ ਨੂੰ ਵਰਤੋਂ ਵਿੱਚ ਨਹੀਂ ਲਿਆਉਂਦਾ। ਹਰ ਇਨਸਾਨ ਕੋਲ ਬਹੁਤ ਸਾਰੀਆਂ ਅਜਿਹੀਆਂ ਸਮਰੱਥਾਵਾਂ ਅਤੇ ਸ਼ਕਤੀਆਂ ਹੁੰਦੀਆਂ ਹਨ, ਜਿਨ੍ਹਾਂ ਦੀ ਵਰਤੋਂ ਕਰਨ ਵਿੱਚ ਬਹੁਤੇ ਲੋਕ ਅਸਫਲ ਰਹਿੰਦੇ ਹਨ। ਤੁਸੀਂ ਸਾਰੇ ਪਾਠਕ ਵੀ ਜੋ ਇਹਨਾਂ ਪੰਕਤੀਆਂ ਨੂੰ ਪੜ੍ਹ ਰਹੇ ਹੋ, ਤੁਹਾਡੇ ਵਿੱਚ ਵੀ ਉਹ ਸ਼ਕਤੀਆਂ ਤੇ ਸਮਰੱਥਾਵਾਂ ਹਨ ਜਿਨ੍ਹਾਂ ਨੂੰ ਤੁਸੀਂ ਵਰਤੋਂ ਵਿੱਚ ਨਹੀਂ ਲਿਆ ਰਹੇ। ਉਹਨਾਂ ਵਿੱਚੋਂ ਇੱਕ ਹੈ ਲੋਕਾਂ ਦੀ ਪ੍ਰਸ਼ੰਸਾ ਕਰਨ ਦੀ ਅਤੇ ਉਹਨਾਂ ਨੂੰ ਪ੍ਰੇਰਨਾ ਦੇਣ ਦੀ ਚਮਤਕਾਰੀ ਸਮਰੱਥਾ, ਜਿਸ ਨਾਲ ਉਹਨਾਂ ਵਿੱਚ ਮੌਜੂਦ ਸਮਰੱਥਾਵਾਂ ਤੇ ਸੰਭਾਵਨਾਵਾਂ ਦੀ ਵਰਤੋਂ ਹੋ ਸਕੇ। ਉਂਝ ਵੀ ਆਲੋਚਨਾ ਰੂਪੀ ਧੁੰਦ ਨਾਲ ਯੋਗਤਾ ਜਲਦੀ ਹੀ ਕੁਮਲਾ ਜਾਂਦੀ ਹੈ, ਪਰ ਉਤਸ਼ਾਹ ਅਤੇ ਪ੍ਰਸ਼ੰਸਾ ਰੂਪੀ ਖਾਦ ਮਿਲਦੇ ਹੀ ਉਹ ਦਿਨ ਦੁੱਗਣੀ ਅਤੇ ਰਾਤ ਚੌਗਣੀ ਵਧਣ ਫੁੱਲਣ ਲੱਗਦੀ ਹੈ। ਇੱਕ ਨਿਪੁੰਨ ਤੇ ਯੋਗ ਲੀਡਰ ਇਸ ਸਿਧਾਂਤ ਦਾ ਪਾਲਣ ਕਰਦਾ ਹੈ। ਥੋੜ੍ਹੇ ਜਿਹੇ ਹੀ ਸਹੀ, ਹਰ ਸਰਦਾਰ ਦੀ ਦਿਲ ਖੋਲ੍ਹ ਕੇ ਤਾਰੀਫ਼ ਕਰੋ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।